ਪ੍ਰਸ਼ਨ ਨੰਬਰ 1, ਭਾਰਤ ਦੀ ਮੁਦਰਾ ਕੀ ਹੈ? ਨੰਬਰ 1 ਰੁਪਈਆ, ਨੰਬਰ 2 ਡਾਲਰ, ਨੰਬਰ 3 ਪਾਊਂਡ, ਨੰਬਰ 4 ਦਿਨਾਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਰੁਪਈਆ। ਪ੍ਰਸ਼ਨ ਨੰਬਰ 2, ਚਾਹ ਦੀ ਖੇਤੀ ਸਭ ਤੋਂ ਵੱਧ ਕਿੱਥੇ ਹੁੰਦੀ ਹੈ? Number 1 Punjab, number 2 Assam, number 3 Gujarat, number 4 Bihar. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਅਸਾਮ। ਪ੍ਰਸ਼ਨ ਨੰਬਰ 3, ਪੰਜਾਬ ਪੁਲਿਸ ਦੀ ਸਥਾਪਨਾ ਕਦੋਂ ਹੋਈ ਸੀ? Number 1 1861, number 2 1947, number 3 1956, number 4 1980। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 1861। ਪ੍ਰਸ਼ਨ ਨੰਬਰ 4, ਪੰਜਾਬ ਪੁਲਿਸ ਦਾ ਮੁੱਖ ਦਫ਼ਤਰ ਕਿੱਥੇ ਸਥਿਤ ਹੈ? Number 1 Amritsar, number 2 Jalandhar, number 3 Chandigarh, number 4 Ludhiana. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਚੰਡੀਗੜ੍ਹ। ਪ੍ਰਸ਼ਨ ਨੰਬਰ 5, ਪੰਜਾਬ ਪੁਲਿਸ ਅਕੈਡਮੀ ਕਿੱਥੇ ਸਥਿਤ ਹੈ? Number 1 Jalandhar, number 2 Phagwara, number 3 Phillaur, number 4 Moga. ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਫਿਲੌਰ। ਪ੍ਰਸ਼ਨ ਨੰਬਰ 6, ਪੰਜਾਬ ਪੁਲਿਸ ਦਾ ਐਮਰਜੈਂਸੀ ਨੰਬਰ ਕੀ ਹੈ? ਨੰਬਰ 1 112, ਨੰਬਰ 2 101, ਨੰਬਰ 3 102, ਨੰਬਰ 4 100। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 112। ਪ੍ਰਸ਼ਨ ਨੰਬਰ 7, ਐਨਾਕੋਂਡਾ ਸੱਪ ਕਿਸ ਦੇਸ਼ ਵਿੱਚ ਪਾਇਆ ਜਾਂਦਾ ਹੈ? Number 1 Bharat, number 2 Africa, number 3 ਦੱਖਣੀ ਅਮਰੀਕਾ, ਨੰਬਰ 4 ਆਸਟ੍ਰੇਲੀਆ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਦੱਖਣੀ ਅਮਰੀਕਾ। ਪ੍ਰਸ਼ਨ ਨੰਬਰ 8, ਸੱਪ ਕਿੰਨੀਆਂ ਅੱਖਾਂ ਨਾਲ ਵੇਖਦਾ ਹੈ? Number 1 2, number 2 3, number 3 4, number 4 4। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 2। ਪ੍ਰਸ਼ਨ ਨੰਬਰ 9, ਕੀ ਸੱਪ ਸੁਣ ਸਕਦਾ ਹੈ? ਨੰਬਰ 1 ਹਾਂ, ਨੰਬਰ 2 ਨਹੀਂ, ਨੰਬਰ 3 ਕਦੇ-ਕਦੇ, ਨੰਬਰ 4 ਸਿਰਫ ਰਾਤ ਨੂੰ।
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਨਹੀਂ। ਪ੍ਰਸ਼ਨ ਨੰਬਰ 10, ਸੱਪ ਆਪਣੀ ਖਾਲ ਕਿੰਨੇ ਸਮੇਂ ਬਾਅਦ ਬਦਲਦਾ ਹੈ? ਨੰਬਰ 1, ਹਫ਼ਤੇ ਵਿੱਚ ਇੱਕ ਵਾਰ। ਨੰਬਰ 2, ਮਹੀਨੇ ਜਾਂ 2 ਮਹੀਨੇ ਵਿੱਚ ਇੱਕ ਵਾਰ। ਨੰਬਰ 3, ਸਾਲ ਵਿੱਚ ਇੱਕ ਵਾਰ। ਨੰਬਰ 4, ਕਦੇ ਨਹੀਂ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, 2 ਮਹੀਨੇ ਵਿੱਚ ਇੱਕ ਵਾਰ।
ਪ੍ਰਸ਼ਨ ਨੰਬਰ 11, ਦੁਨੀਆ ਦਾ ਸਭ ਤੋਂ ਲੰਮਾ ਸੱਪ ਕਿਹੜਾ ਹੈ? Number 1 Python, number 2 cobra, number 3 rattlesnake, number 4 viper.
ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1, ਪਾਈਥਨ। ਪ੍ਰਸ਼ਨ ਨੰਬਰ 12, ਦੁਨੀਆ ਦਾ ਸਭ ਤੋਂ ਵੱਡਾ ਫੁੱਲ ਕਿਹੜਾ ਹੈ? ਨੰਬਰ 1 ਰਾਫਲੇਸੀਆ, ਨੰਬਰ 2 ਗੁਲਾਬ, ਨੰਬਰ 3 ਸੂਰਜਮੁਖੀ, ਨੰਬਰ 4 ਲਿਲੀ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1, ਰਾਫਲੇਸੀਆ। ਪ੍ਰਸ਼ਨ ਨੰਬਰ 13, ਗੁਲਾਬ ਦੇ ਕਾਂਟੇ ਕਿਸ ਚੀਜ਼ ਤੋਂ ਬਚਾਉਂਦੇ ਹਨ? ਨੰਬਰ 1 ਧੁੱਪ ਤੋਂ, ਨੰਬਰ 2 ਜਾਨਵਰਾਂ ਤੋਂ, ਨੰਬਰ 3 ਪਾਣੀ ਤੋਂ, ਨੰਬਰ 4 ਹਵਾ ਤੋਂ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2, ਜਾਨਵਰਾਂ ਤੋਂ। ਪ੍ਰਸ਼ਨ ਨੰਬਰ 14, ਕਿਹੜਾ ਫੁੱਲ ਪ੍ਰੇਮ ਦਾ ਪ੍ਰਤੀਕ ਮੰਨਿਆ ਜਾਂਦਾ ਹੈ? ਨੰਬਰ 1 ਗੁਲਾਬ, ਨੰਬਰ 2 ਗੇਂਦਾ, ਨੰਬਰ 3 ਸੂਰਜਮੁਖੀ, ਨੰਬਰ 4 ਕੰਵਲ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਗੁਲਾਬ। ਪ੍ਰਸ਼ਨ ਨੰਬਰ 15, ਭਾਰਤ ਵਿੱਚ ਕਿਹੜਾ ਰਾਜ ਗੁਲਾਬਾਂ ਦਾ ਸ਼ਹਿਰ ਕਹਾਉਂਦਾ ਹੈ? ਨੰਬਰ 1 ਜੈਪੁਰ, ਨੰਬਰ 2 ਪੁਸ਼ਕਰ, ਨੰਬਰ 3 ਲਖਨਊ, ਨੰਬਰ 4 ਅੰਮ੍ਰਿਤਸਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 2 ਪੁਸ਼ਕਰ। ਪ੍ਰਸ਼ਨ ਨੰਬਰ 16, ਕਿਹੜਾ ਫੁੱਲ ਮਰਨ ਤੋਂ ਬਾਅਦ ਵੀ ਖੁਸ਼ਬੂ ਦਿੰਦਾ ਹੈ? ਨੰਬਰ 1 ਮੋਗਰਾ, ਨੰਬਰ 2 ਗੇਂਦਾ, ਨੰਬਰ 3 ਟਿਊਲਿਪ, ਨੰਬਰ 4 ਲਵੈਂਡਰ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਮੋਗਰਾ। ਪ੍ਰਸ਼ਨ ਨੰਬਰ 17, ਕਿਹੜਾ ਫੁੱਲ ਆਸਟ੍ਰੇਲੀਆ ਦਾ ਰਾਸ਼ਟਰੀ ਫੁੱਲ ਹੈ? ਨੰਬਰ 1 ਗੋਲਡਨ ਵਾਟਲ, ਨੰਬਰ 2 ਗੁਲਾਬ, ਨੰਬਰ 3 ਕੰਵਲ, ਨੰਬਰ 4 ਟਿਊਲਿਪ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 1 ਗੋਲਡਨ ਵਾਟਲ। ਪ੍ਰਸ਼ਨ ਨੰਬਰ 18, ਕਿਹੜਾ ਫੁੱਲ ਸਿਰਫ ਇੱਕ ਦਿਨ ਲਈ ਖਿਲਦਾ ਹੈ? ਨੰਬਰ 1 ਗੁਲਾਬ, ਨੰਬਰ 2 ਮੋਗਰਾ, ਨੰਬਰ 3 ਕੱਡੂ ਫੁੱਲ, ਨੰਬਰ 4 ਗੇਂਦਾ। ਇਸ ਪ੍ਰਸ਼ਨ ਦਾ ਸਹੀ ਉੱਤਰ ਆ ਨੰਬਰ 3 ਕੱਡੂ ਫੁੱਲ।